ਹਾਂਜੀ, ਲਓ ਜੀ, ਅੱਜ ਆਇਆ ਦਾਦੀ ਰਾਣੀ ਦੇ, ਤੇਰਾਂ ਜੂਨ, ਟਾਈਮ ਹੋ ਗਿਆ ਜੀ ਪੰਜ ਦਾ। ਤਾਂ ਪਹਿਲੀ ਇੱਕ ਗੱਲ ਤਾਂ ਖੁਸ਼ੀ ਦੀ ਆ ਵੀ ਮੀਂਹ ਪੈ ਗਿਆ ਤਾਂ ਮੌਸਮ ਬਿਲਕੁਲ ਠੰਡਾ ਹੋ ਗਿਆ ਆ। ਤੁਸੀਂ ਦੇਖ ਸਕਦੇ ਹੋ ਟੈਂਟ ਲਹਿਰਾ ਰਿਹਾ ਹੈ, ਠੰਡੀਆਂ ਚੱਲ ਰਹੀਆਂ ਨੇ ਹਵਾਵਾਂ। ਸੋ ਪੰਦਰਾਂ ਜੂਨ ਨੂੰ ਮੇਲਾ, ਜੱਸ ਬਾਜਵਾ, ਪੰਮਾ ਡੁੰਮੇ ਵਾਲੀ ਆ ਇੱਥੇ ਆਪਣੀ ਹਾਜ਼ਰੀ ਭਰਨਗੇ। ਆ ਤੁਸੀਂ ਦੇਖ ਸਕਦੇ ਹੋ ਟੈਂਟ ਬਹੁਤ ਵਧੀਆ ਲਾਉਂਦੇ ਆ ਜੀ ਇਹ। ਤਾਂ ਪੰਦਰਾਂ ਜੂਨ ਨੂੰ ਸੱਭਿਆਚਾਰਕ ਮੇਲਾ ਹੈ ਜੀ ਇੱਥੇ। ਹੋਰ ਵੀ ਕਲਾਕਾਰ ਪਹੁੰਚ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਮੌਸਮ ਬਿਲਕੁਲ ਠੰਡਾ ਹੋ ਗਿਆ ਜੀ, ਗਰਮੀ ਤੋਂ ਰਾਹਤ ਮਿਲੀ ਅੱਜ। ਪੰਜ ਸਵਾ ਪੰਜ ਦਾ ਟਾਈਮ ਹੋ ਚੁੱਕਾ ਜੀ, ਆ ਤੁਸੀਂ ਦੇਖ ਸਕਦੇ ਹੋ। ਹਾਂਜੀ, ਇੱਧਰ ਵੀ ਸੰਗਤ ਦੇ ਬੈਠਣ ਵਾਸਤੇ ਬਹੁਤ ਵਧੀਆ ਹਾਲ ਬਣਾਇਆ ਜੀ ਪਿੰਡ ਵਾਸੀਆਂ ਨੇ, ਐਨ ਆਰ ਆਈ ਵੀਰਾਂ ਨੇ। ਆਓ ਤੁਹਾਨੂੰ ਮਿਲਾਉਂਦੇ ਆ ਪ੍ਰਬੰਧਕ ਕਮੇਟੀ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਚੱਲਦੀ ਜੀ ਮੇਲੇ ਦੀ ਤਿਆਰੀਆਂ ਪੂਰੀਆਂ?
ਪੂਰੀ ਤਿਆਰੀ ਆ ਜੀ ਮੇਲੇ ਦੀ।
ਠੀਕ ਆ ਜੀ।
ਸਤੀ ਦੇ ਦਰਬਾਰ ਦੇ ਉੱਤੇ ਸਮੂਹ ਸਾਧ ਸੰਗਤ, ਨਗਰ ਨਿਵਾਸੀ, ਐਨ ਆਰ ਆਈ ਵੀਰ ਤੇ ਸੰਘਾ ਪਰਿਵਾਰ ਦੇ ਨਾਲ ਸੰਬੰਧਿਤ ਜਿੰਨੇ ਵੀ ਆਲੇ ਦੁਆਲੇ ਇਲਾਕਾ ਨਿਵਾਸੀ ਆ, ਸਾਰੇ ਬੜੀ ਸ਼ਰਧਾ ਦੇ ਨਾਲ ਆਉਂਦੇ ਆ।
ਠੀਕ ਆ ਜੀ। ਠੀਕ ਆ ਜੀ।
ਤੇ ਆਈ ਹੋਈ ਸੰਗਤ ਦੇ ਲਈ ਕਮੇਟੀ ਨੇ ਆਪਣੇ ਤੌਰ ਤੇ ਪੂਰਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਹੋਇਆ ਆ। ਤੇ ਆਹ ਜਿਹੜਾ ਐਤਕੀ ਹਾਲ ਆ, ਇਹ ਬੈਠਣ ਵਾਸਤੇ ਸੰਗਤਾਂ ਦੇ ਪਾਇਆ ਗਿਆ ਤੇ ਆਪਣੇ ਦੇ ਕੋਲ ਦੋ ਤਿੰਨ ਲੰਗਰ ਹਾਲ ਜਿਹੜੇ ਆ ਉਹ ਪਹਿਲਾਂ ਹੀ ਆ। ਤੇ ਤੇ ਆਪਣੇ ਜਿਹੜਾ ਅੱਜ ਰਮਾਇਣ ਦਾ ਭੋਗ ਪਿਆ ਤੇ ਕੱਲ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਆ। ਉਪਰੰਤ ਬੀਬੀ ਦਲੇਰ ਕੌਰ ਖਾਲਸਾ ਜੀ ਜਿਹੜੇ ਆ ਉਹ ਆਪਣੇ ਪ੍ਰਵਚਨਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਪੰਦਰਾਂ ਤਰੀਕ ਨੂੰ ਸੱਭਿਆਚਾਰਕ ਜਿਹੜਾ ਆਪਣਾ ਪ੍ਰੋਗਰਾਮ ਆ, ਜਿਹਦੇ ਵਿੱਚ ਜੱਸ ਬਾਜਵਾ ਤੇ ਪੰਮਾ ਡੂਮੇਵਾਲ ਤੇ ਸੁੱਚਾ ਰੰਗੀਲਾ ਤੇ ਮਨਜੀਤ ਮੈਂਡੀ ਤੇ ਆਪਣਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰੂਗੇ। ਤੇ ਅਸੀਂ ਸਾਰੇ ਵੀਰਾਂ ਨੂੰ, ਆਏ ਹੋਇਆਂ ਨੂੰ ਆਇਆਂ ਤੇ ਇੱਥੇ ਧੰਨਵਾਦ ਵੀ ਕਹਿੰਦੇ ਆ ਤੇ ਨਾਲ ਨਾਲ ਇੱਕ ਬੇਨਤੀ ਵੀ ਕਰਦੇ ਆ ਕਿ ਜੇ ਕਮੇਟੀ ਤੋਂ ਕੋਈ ਤਰੁੱਟੀ ਰਹੀ ਆ ਤਾਂ ਉਹਦੇ ਬਾਰੇ ਸਾਨੂੰ ਜ਼ਰੂਰ ਜਾਣੂ ਕਰਾਇਆ ਜਾਣ। ਤੇ ਮਹਾਸਤੀ ਦੇ ਦਰਬਾਰ ਤੇ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਕਮੇਟੀ ਵੱਲੋਂ ਧੰਨਵਾਦ ਕਰਦੇ।
ਠੀਕ ਹੈ। ਲਓ ਜੀ, ਕੁਝ ਹਲਕੀ ਹਲਕੀ ਪੈ ਰਹੀ ਆ ਬਾਰਿਸ਼।
ਮਾਂ ਸਤੀ ਦਾਦੀ ਰਾਣੀ ਦਾ ਦਰਬਾਰ ਆ ਜੀ।
ਅੱਛਾ ਜੀ।
ਹਾਂਜੀ।
ਇਹ ਕਲਾਕਾਰ ਕਿਹੜੇ ਕਿਹੜੇ ਪਹੁੰਚ ਰਹੇ ਆ ਜੀ?
ਕਲਾਕਾਰ ਪਹੁੰਚ ਪਹੁੰਚ ਰਹੇ ਜੀ ਜੱਸ ਬਾਜਵਾ ਤੇ ਪੰਮਾ ਡੁੰਮੇਵਾਲ ਜੀ, ਤੇ ਵਿਸ਼ਾਲ ਜੱਗ ਤੇ ਸੱਭਿਆਚਾਰਕ ਮੇਲਾ ਜੀ ਦਰਬਾਰ ਤੇ।
ਠੀਕ ਹੈ ਜੀ।
ਪਿੰਡ ਮੁੱਗੋਵਾਲ ਜੀ।
ਮੁੱਗੋਵਾਲ। ਨਿਆਣਿਆਂ ਨੂੰ ਪੁੱਛਦੇ ਆ ਵੀ ਅੱਜ ਮੌਸਮ ਜਿਹੜਾ ਹੋਇਆ ਕਿੱਦਾਂ ਦਾ ਹੋ ਗਿਆ?
ਹੁਣੀ ਮਤਲਬ ਨੇਰੀ ਮੀਂਹ ਵਾਲਾ ਹੋਇਆ ਸਵੇਰ ਦਾ।
ਵਧੀਆ ਹੋ ਗਿਆ, ਧੁੱਪ ਤੋਂ ਰਾਹਤ ਮਿਲੀ ਆ?
ਹਾਂਜੀ।
ਕਿੰਨਾ ਕੁ ਚਾਅ ਹੈ ਮੇਲੇ ਦਾ ਤੁਹਾਨੂੰ?
ਬਹੁਤ ਜ਼ਿਆਦਾ ਜੀ ਵਧੀਆ ਮੇਲਾ ਹੈ, ਮਤਲਬ ਕਿ ਨਜ਼ਾਰੇ ਲੈਂਦੇ ਪਏ ਸਾਰੇ। ਸਵੇਰੇ ਤਾਂ ਧੁੱਪੇ ਸੀਗੇ, ਹੁਣ ਤਾਂ ਮਾੜਾ ਨਜ਼ਾਰਾ ਵੀ ਆਉਂਦੀ ਹੈ।
ਹੁਣ ਮਾਤਾ ਰਾਣੀ ਦਾ ਸ਼ੁਕਰ ਕਰਦੇ ਆ ਵੀ ਠੰਡਾ ਕਰਤਾ।
ਹਾਂਜੀ।
ਲਓ ਜੀ, ਬੱਚੇ ਬਿਲਕੁਲ ਖੁਸ਼ ਆ। ਹਰੇਕ ਵਾਰ ਕਹਿੰਦੇ ਮੀਂਹ ਪੈਂਦਾ ਹੁੰਦਾ, ਬਿਲਕੁਲ ਮੌਸਮ ਠੰਡਾ ਹੋ ਗਿਆ। ਤੁਸੀਂ ਦੇਖ ਲਓ ਠੰਡੀਆਂ ਚੱਲ ਰਹੀਆਂ ਨੇ ਹਵਾਵਾਂ ਆ, ਬੱਚੇ ਖੇਲਦੇ ਆ, ਆਨੰਦ ਲੈ ਰਹੇ ਆ ਮੇਲੇ ਦਾ। ਤੋਂ ਪਹੁੰਚਣਾ ਜ਼ਰੂਰੀ ਜੀ ਪੰਦਰਾਂ ਜੂਨ ਨੂੰ। ਹਾਂਜੀ, ਅੰਦਰ ਚੱਲਦੇ ਆ ਜੀ, ਅੰਦਰੋਂ ਵੀ ਤੁਹਾਨੂੰ ਦਿਖਾ ਲਦੇ ਆ।
ਆ ਦੇਖੋ ਕਿੰਨੀ ਵਧੀਆ ਸਜਾਵਟ ਕੀਤੀ ਉਹ ਆ। ਬਹੁਤ ਖੁੱਲੀ ਜਗ੍ਹਾ ਆ, ਬਹੁਤ ਵਧੀਆ ਪ੍ਰਬੰਧ ਵਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਆ ਰਹੀਆਂ ਨੇ, ਮੱਥਾ ਟੇਕ ਕੇ ਜਾ ਰਹੀਆਂ ਨੇ। ਇੱਧਰ ਵੀ ਇੱਕ ਵਾਰ ਦਿਖਾ ਦਿੰਦੇ ਤੁਹਾਨੂੰ। ਇਸ ਪਾਸੇ ਲੱਗੇ ਹੋਏ ਨੇ ਹਲਵਾਈ, ਇੱਧਰ ਚੱਲ ਰਿਹਾ ਲੰਗਰ। ਬਹੁਤ ਵਧੀਆ ਪ੍ਰਬੰਧ ਨੇ ਜੀ। ਇੱਧਰ ਵੀ ਦੇਖ ਸਕਦੇ ਤੁਸੀਂ।